ਜੀ ਨੂੰ ਘੇਰਾ ਪਾ ਲਿਆ। ਆਖਰ ਲੰਮੀ ਲੜਾਈ 7-8
ਵਾਲਿਆਂ ਨੂੰ ਸ਼ੀਂਹ ਆਖਿਆ ਦਿਲ ਦੇ ਦਰਿਆ।
ਸੇਜਾਂ ਮਖਮਲੀ ਤਵੀਆਂ ਤੇ ਸੜ ਗਏ, ਜਿਹਦੇ ਹਰਗੋਬਿੰਦ ਨੇ ਸਾਵੇਂ ਜ਼ੁਲਮਾਂ ਦੇ ਖੜ ਗਏ।
ਮਰਦਾਂ ਦਾ ਨਾਵਾਂ।
ਹੋ ਕੇ ਆਪ ਯਤੀਮ, ਹੋ ਕੇ ਆਪ ਯਤੀਮ ਤੇ।
ਧਰਮ ਨੂੰ ਲੈ ਮੌਤ ਨਾ ਲਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਗੱਲ ਦੱਸਿਆ ਕਰਨੀ ਆਪਣੇ ਪਿੰਡ ਦੀ, ਜਿੰਨੀ ਵੀ ਗੱਲ ਹੋਣੀ ਵਧਾ ਚੜ੍ਹਾ ਕੇ ਉਹਨੇ ਥਾਣੇ ਵਿੱਚ ਜਾ ਕੇ ਦੱਸਿਆ ਕਰਨੀ। ਮੈਂ ਟੌਟ ਦੀ ਗੱਲ ਕਰ ਰਿਹਾ, ਪੱਲੇ ਬੰਨ੍ਹਿਓ ਜੇ, ਪਿਆਰ ਨਾਲ ਸਰਵਣ ਕਰਿਓ ਜੀ। ਜਦੋਂ ਇਹ ਟੌਟ ਮਰਿਆ ਨਾ ਟੌਟ, ਤੇ ਸਾਧ ਸੰਗਤ ਜੀ, ਇਹ ਆਪ ਹੀ ਕਹਿੰਦਾ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਕਿ ਜਦੋਂ ਮੈਂ ਇਸ ਸੰਸਾਰ ਦੇ ਉੱਤੋਂ ਜਾਵਾਂ ਨਾ, ਮੈਂ ਮਰ ਜਾਵਾਂਗਾ, ਤੇ ਤੁਸੀਂ ਇੱਕ ਕੰਮ ਕਰਨਾ ਹੈ ਕਿ ਮੇਰੇ ਮੂੰਹ ਦੇ ਵਿੱਚ ਇੱਕ ਤਿੱਖਾ ਕਿੱਲਾ ਘੜ ਕੇ ਨਾ ਉਹ ਠੋਕ ਦੇਣਾ। ਠੋਕ ਇਸ ਕਰਕੇ ਦੇਣਾ ਵੀ ਮੇਰੇ ਵਰਗਾ ਅਗਾਂਹ ਕੋਈ ਟੌਟ ਜੰਮੇ ਹੀ ਨਾ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਕੀਤਾ, ਪਿੰਡ ਦੇ ਪਤਵੰਤੇ ਸੱਜਣਾਂ ਨੇ ਇੱਕ ਕਿੱਲਾ ਲਿਆਂਦਾ ਤਿੱਖਾ ਘੜ ਕੇ ਤੇ ਇਹਦੇ ਮੂੰਹ ਦੇ ਵਿੱਚ ਠੋਕ ਦਿੱਤਾ। ਥਾਣੇ ਵਿੱਚ SHO ਨੂੰ ਪਤਾ ਲੱਗਾ, ਮੇਰਾ ਲੈਕਚਰ ਨਾ ਲੰਮਾ ਹੋ ਜਾਵੇ। ਸਾਧ ਸੰਗਤ ਜੀ, ਥਾਣਿਓਂ SHO ਆਇਆ ਤੇ ਉਹਨੇ ਆਖਿਆ ਤੇ ਬੰਦਾ ਬੜਾ ਚੰਗਾ ਸੀ, ਕੋਈ ਨਾ ਕੋਈ ਸ਼ਿਕਾਰ ਮੇਰੇ ਕੋਲ ਲੈ ਆਇਆ ਕਰਦਾ ਸੀ ਤੇ ਮੈਂ ਕੋਈ ਨਾ ਕੁਝ ਝਾੜ ਲੈਂਦਾ ਸੀ, ਤੇ ਇਹ ਬੜੀ ਮਾੜੀ ਗੱਲ ਹੋਈ, ਇਹ ਮਰ ਗਿਆ। ਕਹਿੰਦਾ, ਇਸ ਤਰ੍ਹਾਂ ਕਰੋ, ਹੁਣ ਮਰ ਤੇ ਗਿਆ ਹੀ ਏ, ਇੱਕ ਵਾਰੀ ਇਹਦੇ ਸਰੀਰ ਦੇ ਉੱਤੋਂ ਕਫਨ ਚੁੱਕ ਕੇ ਨਾ ਮੈਨੂੰ ਇਹਦੇ ਦਰਸ਼ਨ ਕਰਵਾ ਦਿਓ। ਜਦੋਂ ਉਹ ਕੱਪੜਾ ਪਿੱਛੇ ਹਟਾਇਆ ਤੇ ਵੇਖਿਆ ਵੀ ਮੂੰਹ ਦੇ ਵਿੱਚ ਕਿੱਲਾ ਠੋਕਿਆ ਹੋਇਆ ਸੀ। ਸਾਧ ਸੰਗਤ ਜੀ, ਉਹ SHO ਕਹਿੰਦਾ ਬਈ ਇਹ ਕਿੱਲਾ ਠੋਕਿਆ ਕਿਹਨੇ ਆ? ਤੇ ਉਹ ਵਿੱਚੋਂ ਇੱਕ ਬੰਦਾ ਛਾਤੀ ਚੌੜੀ ਕਰਕੇ ਕਹਿੰਦਾ ਬਈ ਮੈਂ ਗਿਆ ਸੀ, ਦਰਖਤ ਦੇ ਉੱਤੋਂ ਕਿੱਲਾ ਵੱਢ ਕੇ ਲਿਆਂਦਾ। SHO ਹੁਣ ਨਾਂ ਲਿਖੀ ਜਾਂਦਾ। ਇੱਕ ਕਹਿੰਦਾ ਜੀ ਮੈਂ ਇਹਨੂੰ ਘੜਿਆ, ਤੇ ਦੂਸਰਾ ਕਹਿੰਦਾ ਜੀ ਮੈਂ ਇਹਦੇ ਮੂੰਹ ਵਿੱਚ ਜਦੋਂ ਠੋਕਣ ਲੱਗੇ ਸਨ ਹੱਥ ਨਾਲ ਫੜਿਆ, ਤੇ ਇੱਕ ਕਹਿੰਦਾ ਜੀ ਮੈਂ ਉੱਤੋਂ ਸੱਟਾਂ ਮਾਰੀਆਂ। ਉਹ SHO ਨੇ ਪੰਜ ਸੱਤ ਨਾਂ ਲਿਖ ਲਏ। ਹੁਣ ਕਹਿੰਦਾ ਬਈ ਇਹ ਤੇ ਹੈਗਾ ਸੀ ਮੇਰਾ ਸੱਜਣ, ਇਹ ਮੇਰਾ ਸੱਜਣ ਸੀ ਤੇ ਕੋਈ ਨਾ ਕੋਈ ਮੇਰੇ ਉੱਤੇ ਭਲਾ ਕਰਦਾ ਰਹਿੰਦਾ ਸੀ, ਕੋਈ ਨਾ ਸ਼ਿਕਾਰ ਲਿਆਉਂਦਾ ਹੁੰਦਾ ਸੀ। ਉਹ ਤੁਸੀਂ ਇਹਦੇ ਨਾਲ ਬੜੀ ਮਾੜੀ ਕੀਤੀ ਹੈ, ਟੌਟ ਬੰਦਾ। ਉਹ ਜਾਂਦਾ ਜਾਂਦਾ ਜਿਹੜੇ ਪੰਜ ਸੱਤ ਨਾਂ ਲਿਖੇ ਸਨ, SHO ਨੇ ਚੁੱਕੇ ਤੇ ਉਹਨੇ ਸੁੱਟੇ ਜੇਲ੍ਹ ਦੇ ਵਿੱਚ। ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਟੌਟ ਹੁੰਦੇ ਨੇ ਨਾ, ਇਹਨਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਟੌਟ ਨੇ ਜਾ ਕੇ ਦੱਸਿਆ ਤੇ ਸਾਧ ਸੰਗਤ ਜੀ, ਇਧਰੋਂ ਵਜ਼ੀਰ ਖਾਨ ਦੀਆਂ
ਤੇ ਜਿੱਥੇ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਪਾਰਸ ਮਿਟ ਜਾਂਦੀ ਓ ਹਰਫ ਗਲਤ ਵਾਂਗੂੰ ਤੇ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ।
ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰਾ, ਜਿਨ ਮਾਨਸ ਤੇ ਦੇਵਤੇ ਕੀਏ ਕਰਤਨ ਲਾਗੀ ਵਾਰ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰਾਂ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰਾ।
ਜੀਵਨ ਰੂਪੀ ਜਨਾ ਵਿੱਚ ਮੈਕੀ ਕਸਤੂਰੀ, ਕਰਕੇ ਕਰਨੀ ਨਾਲ ਨੀ ਮਿੱਟੀ ਨੂਰੋ ਨੂਰੀ।
ਉਹ ਸੁੱਚੇ ਮਾਨਸਾਂ ਨਾਲ ਨਾ ਰਲ ਸਕਣਾ ਕਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਜੀਵਨ ਰੂਪੀ ਜਨਾ ਵਿੱਚ ਮੈਕੀ ਕਸਤੂਰੀ, ਕਰਕੇ ਕਰਨੀ ਨਾਲ ਨੀ ਮਿੱਟੀ ਨੂਰੋ ਨੂਰੀ।
ਉਹ ਸੁੱਚੇ ਮਾਨਸਾਂ ਨਾਲ ਨਾ ਰਲ ਸਕਣਾ ਕਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਬਾਰਾ ਸਿੰਘ, ਸਰਪੰਚ ਪਿੰਡ ਛੰਨ ਕੱਲ੍ਹਾ। ਇਹ ਸਾਡਾ ਬਾਬੇ ਭੌੜੇ ਵਾਲੇ ਦੀ ਯਾਦ ਵਿੱਚ ਬਹੁਤ ਸਮੇਂ ਤੋਂ ਸਮਾਗਮ ਚੱਲ ਰਿਹਾ ਤੇ ਚੱਲਦਾ ਰਹੇਗਾ। ਇਹ ਸੰਤ ਸਾਧੂ ਬਾਬਾ ਭੌੜੇ ਵਾਲੇ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਮਾਗਮ ਚੱਲਦਾ, ਕੁਸ਼ਤੀਆਂ ਵੀ ਹੋਣੀਆਂ ਨੇ। ਸਭ ਨਗਰ ਦੇ ਸਹਿਯੋਗ ਨਾਲ ਕੰਮ ਚੱਲਦਾ। ਉੱਦਾਂ ਇਕੱਲਾ ਕਰਾ ਕੋਈ ਵੀ ਨਹੀਂ ਕਰਦਾ, ਨਾ ਕਰੇਗਾ। ਜੋ ਨਗਰ ਕਹੇਗਾ ਸੋ ਹੀ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।